ਦੋਸਤੋ, ਜੇਕਰ ਤੁਸੀਂ ਵੀ ਫੇਸਬੁੱਕ ਤੋਂ ਪੈਸੇ ਬਣਾਉਣਾ ਚਾਹੁੰਦੇ ਹੋ ਜਾਂ ਬਣਾਉਣ ਬਾਰੇ ਸੋਚ ਰਹੇ ਹੋ, ਤਾਂ ਹੁਣ ਤੁਹਾਨੂੰ ਫੇਸਬੁੱਕ ਤੇ ਪੇਜ ਬਣਾ ਕੇ ਜ਼ੀਰੋ ਤੋਂ ਕੰਮ ਕਰਨ ਦੀ ਬਿਲਕੁਲ ਵੀ ਲੋੜ ਨਹੀਂ, ਕਿਉਂਕਿ ਜੇ ਤੁਹਾਡੀ ਫੇਸਬੁੱਕ ਤੇ ਪ੍ਰੋਫਾਈਲ ਬਣੀ ਹੋਈ ਹੈ ਤਾਂ ਤੁਸੀਂ ਹਰ ਮਹੀਨੇ ਪ੍ਰੋਫਾਈਲ ਤੋਂ ਹੀ ਵਧੀਆ ਪੈਸੇ ਬਣਾ ਸਕਦੇ ਹੋ। ਕਿਉਂਕਿ ਬਹੁਤ ਸਾਰੇ ਵੀਰ ਇਹੋ ਜਿਹੇ ਨੇ ਜਿਨ੍ਹਾਂ ਦੀ ਫੇਸਬੁੱਕ ਤੇ ਪ੍ਰੋਫਾਈਲ ਬਣੀ ਹੋਈ ਹੈ ਤੇ ਉਹ ਫੇਰ ਵੀ ਫੇਸਬੁੱਕ ਤੇ ਨਵਾਂ ਪੇਜ ਬਣਾ ਕੇ ਜ਼ੀਰੋ ਤੋਂ ਕੰਮ ਸਟਾਰਟ ਕਰ ਲੈਂਦੇ ਨੇ। ਪਰ ਜੇਕਰ ਤੁਹਾਡੀ ਵੀ ਫੇਸਬੁੱਕ ਤੇ ਪ੍ਰੋਫਾਈਲ ਬਣੀ ਹੋਈ ਹੈ ਤੇ ਤੁਹਾਡੇ ਵਧੀਆ ਫਰੈਂਡ ਨੇ, ਤਾਂ ਤੁਸੀਂ ਆਪਣੀ ਪ੍ਰੋਫਾਈਲ ਦਾ ਹੀ professional mode on ਕਰਕੇ ਉਸ ਨੂੰ ਪੇਜ ਬਣਾ ਸਕਦੇ ਹੋ ਤੇ ਆਪਣੇ ਫਰੈਂਡਾਂ ਨੂੰ ਫੋਲੋਅਰਾਂ ਦੇ ਵਿੱਚ ਬਦਲ ਸਕਦੇ ਹੋ। ਸੋ ਬਹੁਤ ਸਾਰੇ ਵੀਰ ਇਹ ਕਰ ਵੀ ਲੈਂਦੇ ਨੇ। ਉਹ ਕੀ ਕਰਦੇ ਨੇ ਕਿ ਆਪਣੀ ਪ੍ਰੋਫਾਈਲ ਦਾ professional mode on ਕਰਕੇ ਉਸ ਨੂੰ ਪੇਜ ਬਣਾ ਲੈਂਦੇ ਨੇ। ਪਰ ਪੇਜ ਬਣਾਉਣ ਤੋਂ ਪਹਿਲਾਂ ਪ੍ਰੋਫਾਈਲ ਦੀ ਇੱਕ ਸੈਟਿੰਗ ਚੈੱਕ ਕਰਨੀ ਪੈਂਦੀ ਆ। ਜੇਕਰ ਤੁਸੀਂ ਉਸ ਨੂੰ ਚੈੱਕ ਨਹੀਂ ਕਰਦੇ, ਤੁਹਾਡੀ ਉਹ ਸੈਟਿੰਗ ਗਲਤ ਹੁੰਦੀ ਹੈ, ਤਾਂ ਫਿਰ ਤੁਹਾਡੀ ਪ੍ਰੋਫਾਈਲ ਤੋਂ ਬਣਿਆ ਹੋਇਆ ਪੇਜ ਨਾ ਹੀ ਗਰੋ ਹੋਣਾ ਹੈ ਤੇ ਨਾ ਹੀ ਉਸ ਉੱਪਰ ਅਪਲੋਡ ਕੀਤੀ ਹੋਈ ਕਿਸੇ ਵੀ ਵੀਡੀਓ, ਪੋਸਟ ਜਾਂ ਰੀਲ ਉੱਪਰ ਵਿਊ ਆਉਣੇ ਨੇ। ਸੋ ਆਖਿਰ ਕਿਵੇਂ ਸਹੀ ਤਰੀਕੇ ਨਾਲ ਤੁਸੀਂ ਆਪਣੀ ਪ੍ਰੋਫਾਈਲ ਦਾ professional mode on ਕਰਕੇ ਉਸ ਨੂੰ ਪੇਜ ਬਣਾਉਣਾ ਹੈ, ਇਸ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ। ਕੀ ਹੈ ਪ੍ਰੋਫਾਈਲ ਨੂੰ ਪੇਜ ਬਣਾਉਣ ਦਾ ਸਹੀ ਤਰੀਕਾ ਤੇ ਤੁਸੀਂ ਆਪਣੀ ਪ੍ਰੋਫਾਈਲ ਦੇ ਵਿੱਚ ਕਿਹੜੀ ਸੈਟਿੰਗ ਚੈੱਕ ਕਰਨੀ ਆ ਪੇਜ ਬਣਾਉਣ ਤੋਂ ਪਹਿਲਾਂ? ਜਿਵੇਂ ਕਿ ਤੁਸੀਂ ਸਾਈਡ ਤੇ ਸਕਰੀਨ ਤੇ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਆਪਣੀ ਫੇਸਬੁੱਕ ਨੂੰ ਓਪਨ ਕਰ ਲੈਣਾ ਤੇ ਇੱਥੇ ਤੁਹਾਨੂੰ ਤੁਹਾਡੇ ਪ੍ਰੋਫਾਈਲ ਵਾਲਾ ਆਈਕਨ ਦਿਖਾਈ ਦਊ, ਤੁਸੀਂ ਉਸ ਉੱਪਰ ਕਲਿੱਕ ਕਰ ਦੇਣਾ ਹੈ। ਉਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਤੁਹਾਨੂੰ ਤਿੰਨ ਬਿੰਦੀਆਂ ਬਣੀਆਂ ਹੋਈਆਂ ਦਿਖਾਈ ਦੇ ਦੇਣੀਆਂ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਤੁਹਾਨੂੰ ਇੱਕ ਆਪਸ਼ਨ ਦਿਖਾਈ ਦੇ ਦੇਣਾ ਪ੍ਰੋਫਾਈਲ ਸਟੇਟਸ ਵਾਲਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਚੈੱਕ ਕਰਨਾ ਆਪਣੀ ਪ੍ਰੋਫਾਈਲ ਤੇ ਕਿ ਜੇਕਰ ਤੁਹਾਡੀ ਪ੍ਰੋਫਾਈਲ ਗ੍ਰੀਨ ਹੈ ਤਾਂ ਤੁਸੀਂ ਉਸ ਨੂੰ ਪੇਜ ਬਣਾ ਸਕਦੇ ਹੋ। ਸੋ ਬਹੁਤ ਸਾਰੇ ਵੀਰ ਇੱਥੇ ਹੀ ਗਲਤੀ ਕਰਦੇ ਨੇ, ਉਹ ਆਪਣੀ ਪ੍ਰੋਫਾਈਲ ਦਾ ਸਟੇਟਸ ਚੈੱਕ ਨਹੀਂ ਕਰਦੇ, ਕਿਉਂਕਿ ਉਹਨਾਂ ਦੀ ਪ੍ਰੋਫਾਈਲ ਤੇ ਕੋਈ ਨਾ ਕੋਈ ਇਸ਼ੂ ਆਇਆ ਹੁੰਦਾ ਹੈ ਤੇ ਉਹ ਫਿਰ ਵੀ ਆਪਣੀ ਪ੍ਰੋਫਾਈਲ ਨੂੰ ਪੇਜ ਦੇ ਵਿੱਚ ਕਨਵਰਟ ਕਰ ਲੈਂਦੇ ਨੇ, ਜਿਸ ਕਰਕੇ ਉਹਨਾਂ ਦੇ ਪੇਜ ਦੀ ਨਾ ਤਾਂ ਗਰੋਥ ਹੁੰਦੀ ਹੈ ਤੇ ਨਾ ਹੀ ਉਹਨਾਂ ਦੀ ਕੋਈ ਵੀਡੀਓ, ਪੋਸਟ ਜਾਂ ਰੀਲ ਵਾਇਰਲ ਹੁੰਦੀ ਹੈ। ਸੋ ਜਦੋਂ ਵੀ ਤੁਸੀਂ ਆਪਣੀ ਪ੍ਰੋਫਾਈਲ ਦਾ professional mode on ਕਰਕੇ ਉਸ ਨੂੰ ਪੇਜ ਬਣਾਉਣਾ, ਤਾਂ ਸਭ ਤੋਂ ਪਹਿਲਾਂ ਆਪਣੀ ਪ੍ਰੋਫਾਈਲ ਦਾ ਸਟੇਟਸ ਜ਼ਰੂਰ ਚੈੱਕ ਕਰਨਾ। ਜੇਕਰ ਤੁਹਾਡੀ ਪ੍ਰੋਫਾਈਲ ਦਾ ਸਟੇਟਸ ਗ੍ਰੀਨ ਹੈ ਤਾਂ ਤੁਸੀਂ ਉਸ ਨੂੰ ਪੇਜ ਬਣਾ ਸਕਦੇ ਹੋ। ਸੋ ਫੇਸਬੁੱਕ ਪ੍ਰੋਫਾਈਲ ਦਾ professional mode on ਕਰਕੇ ਪੇਜ ਬਣਾਉਣ ਦਾ ਸਹੀ ਤਰੀਕਾ ਕੀ ਹੈ? ਇਸ ਦੇ ਲਈ ਤੁਸੀਂ ਕੀ ਕਰਨਾ, ਤੁਸੀਂ ਫੇਰ ਤੋਂ ਦੁਬਾਰਾ ਆਪਣੀ ਫੇਸਬੁੱਕ ਪ੍ਰੋਫਾਈਲ ਨੂੰ ਓਪਨ ਕਰ ਲੈਣਾ ਹੈ। ਓਪਨ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਤੁਹਾਨੂੰ ਤੁਹਾਡੇ ਪ੍ਰੋਫਾਈਲ ਵਾਲਾ ਆਈਕਨ ਦਿਖਾਈ ਦਊ, ਤੁਸੀਂ ਉਸ ਉੱਪਰ ਕਲਿੱਕ ਕਰ ਦੇਣਾ ਹੈ। ਇੱਥੇ ਤਿੰਨ ਬਿੰਦੀਆਂ ਬਣੀਆਂ ਹੋਈਆਂ ਨੇ, ਉਹਨਾਂ ਦੇ ਉੱਪਰ ਕਲਿੱਕ ਕਰ ਦੇਣਾ ਹੈ। ਇਸ ਤੋਂ ਬਾਅਦ ਤੁਸੀਂ ਸਕਰੋਲ ਕਰਕੇ ਹੇਠਾਂ ਆ ਜਾਣਾ ਤੇ ਇੱਥੇ ਤੁਹਾਨੂੰ ਇੱਕ ਆਪਸ਼ਨ ਦਿਖਾਈ ਦਊਗਾ ਟਰਨ ਔਨ professional ਮੋਡ ਵਾਲਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਨੂੰ ਇੱਕ ਟਰਨ ਔਨ the option ਦਿਖਾਈ ਦੇ ਦੇਣਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਇੱਕ ਤੁਹਾਨੂੰ ਨਵਾਂ ਇੰਟਰਫੇਸ ਸ਼ੋ ਹੋ ਜਾਣਾ, ਜਿਹਦੇ ਵਿੱਚ ਨੈਕਸਟ ਲਿਖਿਆ ਹੋਇਆ ਤੇ ਤੁਸੀਂ ਨੈਕਸਟ ਦੇ ਉੱਪਰ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਫੇਰ ਦੁਬਾਰਾ ਨੈਕਸਟ ਆ ਜਾਣਾ ਤੇ ਤੁਸੀਂ ਫੇਰ ਨੈਕਸਟ ਤੇ ਕਲਿੱਕ ਕਰ ਦੇਣਾ ਹੈ।
ਉਸ ਤੋਂ ਬਾਅਦ ਤੁਹਾਨੂੰ ਇਹੋ ਜਿਹਾ ਆਪਸ਼ਨ ਦਿਖਾਈ ਦੇ ਦੇਣਾ ਤੇ ਇਹਦੇ ਵਿੱਚ ਤੁਸੀਂ ਪਹਿਲਾ ਹੀ ਆਪਸ਼ਨ ਸਿਲੈਕਟ ਕਰਨਾ ਪਬਲਿਕ ਵਾਲਾ, ਸੁਜੈਸਟਡ ਵਾਲਾ। ਤੁਸੀਂ ਇਸ ਉੱਪਰ ਕਲਿੱਕ ਕਰਕੇ ਨੈਕਸਟ ਦੇ ਉੱਪਰ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਤੁਹਾਨੂੰ ਇੱਕ ਕਨਫਰਮ ਵਾਲਾ ਆਪਸ਼ਨ ਦਿਖਾਈ ਦੇ ਦੇਣਾ, ਤੁਸੀਂ ਕਨਫਰਮ ਤੇ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਸਭ ਤੋਂ ਥੱਲੇ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਨੈਕਸਟ ਵਾਲਾ ਆਪਸ਼ਨ ਫੇਰ ਤੋਂ ਦਿਖਾਈ ਦੇ ਦੇਣਾ ਤੇ ਤੁਸੀਂ ਉਸ ਉੱਪਰ ਕਲਿੱਕ ਕਰ ਦੇਣਾ ਹੈ। ਤੁਹਾਨੂੰ ਫੇਰ ਤੋਂ ਦੁਬਾਰਾ ਇੱਕ ਨੈਕਸਟ ਵਾਲਾ ਆਪਸ਼ਨ ਦਿਖਾਈ ਦੇ ਦੇਣਾ, ਤੁਸੀਂ ਫੇਰ ਉਸ ਉੱਪਰ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਤੁਹਾਨੂੰ ਇਹੋ ਜਿਹਾ ਆਪਸ਼ਨ ਮਿਲ ਜਾਣਾ, ਜਿਸ ਦੇ ਵਿੱਚ add frame and share update to feed ਦੇ ਉੱਪਰ ਆਟੋਮੈਟਿਕ ਹੀ ਕਲਿੱਕ ਹੋਵੇਗਾ ਤੇ ਥੱਲੇ ਤੁਸੀਂ ਨੈਕਸਟ ਦੇ ਉੱਪਰ ਕਲਿੱਕ ਕਰ ਦੇਣਾ ਹੈ। ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਗੋ ਟੂ ਪ੍ਰੋਫੈਸ਼ਨਲ ਡੈਸ਼ਬੋਰਡ ਦਾ ਤੁਹਾਨੂੰ ਆਪਸ਼ਨ ਦਿਖਾਈ ਦੇ ਦੇਣਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਜੋ ਤੁਹਾਡੀ ਪ੍ਰੋਫਾਈਲ ਸੀਗੀ ਉਹ ਪੇਜ ਬਣ ਚੁੱਕੀ ਹੈ। ਸੋ ਇਹ ਹੈ ਪ੍ਰੋਫਾਈਲ ਨੂੰ ਪੇਜ ਦੇ ਵਿੱਚ ਕਨਵਰਟ ਕਰਨ ਦਾ, professional mode on ਕਰਨ ਦਾ ਬਿਲਕੁਲ ਸਹੀ ਤਰੀਕਾ। ਸੋ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇਕਰ ਤੁਸੀਂ ਮੈਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰ ਲਿਓ, ਜੇਕਰ YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੋਰ ਨਿੱਤ ਨਵੀਂ ਅਪਡੇਟ ਦੇ ਲਈ ਤੁਸੀਂ ਮੇਰਾ ਟੈਲੀਗ੍ਰਾਮ ਚੈਨਲ ਵੀ ਸਬਸਕ੍ਰਾਈਬ ਕਰ ਸਕਦੇ ਹੋ, ਉੱਥੇ ਮੈਂ ਹਰ ਰੋਜ਼ ਨਵੀਂ ਨਵੀਂ ਅਪਡੇਟ ਸੋਸ਼ਲ ਮੀਡੀਆ ਦੀ ਪਾਉਂਦਾ ਰਹਿਣਾ ਹੈ।